ਦੋਸਤੋ, ਸਤਿ ਸ੍ਰੀ ਅਕਾਲ। ਅੰਮ੍ਰਿਤਸਰ ਸਿਫਤੀ ਦਾ ਘਰ ਤੇ ਸੋਨੂੰ ਸਾਰੇ ਭਰਾਵਾਂ ਨੂੰ ਅੱਜ ਅੰਮ੍ਰਿਤਸਰ ਦਰਸ਼ਨ ਦੀਦਾਰੇ ਕਰਾਉਣੇ ਆ। ਆਹ ਮਿੱਤਰੋ, ਜਿਹੜੇ ਕਹਿੰਦੇ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਹੋਇਆ, ਆ ਸਾਹਮਣੇ ਜਿਹੜੀ ਤੁਸੀਂ ਦੇਖੀ ਹੈ ਨਾ, ਇਹ ਅਕਾਲ ਤਖਤ ਸਾਹਿਬ ਦੀ ਫਸੀਲ ਸੀ ਦੋਸਤੋ। ਇੱਥੋਂ ਖੜ੍ਹ ਕੇ ਜਥੇਦਾਰ ਸਾਹਿਬ ਫੈਸਲੇ ਸੁਣਾਉਂਦੇ ਐ। ਤੇ ਆਹ ਸਾਹਮਣੇ ਦਰਸ਼ਨੀ ਡਿਉਢੀ ਤੇ ਆਹ ਜਿਹੜਾ ਸਾਹਮਣੇ ਦੇਖ ਰਹੇ ਆ ਨਾ ਮਿੱਤਰੋ, ਆਹੀ ਪ੍ਰੂਫ ਰਹਿ ਗਿਆ ਜਿਹੜਾ 84 ਦੇ ਅਟੈਕ ਦਾ। ਨਹੀਂ ਤਾਂ ਜਿਹੜੀ ਚਿੱਟੀ ਸਿਉਂਖ ਆ ਨਾ ਕਾਰ ਸੇਵਾ ਵਾਲੇ, ਉਹ ਸਾਰੇ ਠੰਡੇ ਬੁਰਜ ਤੇ ਹੋਰ ਸਾਰੇ ਤੇ ਸਾਰਿਆਂ ਨੂੰ ਖਾ ਗਏ ਮਿੱਤਰੋ। ਤੇ ਇੱਥੇ ਗੋਲੇ ਵੱਜੇ ਐ, ਬੰਬ ਵੱਜੇ ਐ, ਇਹ ਦਰਸਾਉਂਦਾ ਹੈ। ਤੇ ਆਹ ਅੰਦਰ ਦੇ ਦਰਸ਼ਨ ਆ, ਉੱਪਰ ਜਿਹੜਾ ਵੱਡਾ ਸਰੂਪ ਹੈ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸ੍ਰੀ ਹਰਮੰਦਰ ਸਾਹਿਬ, ਉਹਦੇ ਦਰਸ਼ਨ ਦੀਦਾਰੇ ਆ। ਵੀਡੀਓ ਉੱਥੇ ਬਣਾਉਣ ਨਹੀਂ ਦਿੰਦੇ, ਪਰ ਮੈਂ ਕਿਵੇਂ ਨਾ ਕਿਵੇਂ ਕਰਕੇ ਬਣਾਈ। ਸੰਗਤ ਬਹੁਤ ਹੈ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਆ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਤਖਤ ਉਹ, ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤਖਤ ਤੇ ਬੈਠਿਆ ਕਰਦੇ ਸਨ ਤੇ ਆਹ ਨਗਾਰਾ ਦੋਸਤੋ ਵੱਜਿਆ ਕਰਦਾ ਸੀ। ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਵਾਰੀ-ਵਾਰੀ ਚੈਲੰਜ ਹੋਇਆ ਪੋਲੀਟੀਸ਼ੀਅਨਾਂ ਵੱਲੋਂ, ਪਰ ਕਹਿੰਦੇ ਨਾ, ਸਿਆਣੇ ਕਹਿੰਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੈਠਿਆਂ ਹੋਇਆਂ ਹਰਮੰਦਰ ਸਾਹਿਬ ਨਜ਼ਰੀਂ ਪੈਂਦਾ ਹੈ, ਪਰ ਹਰਮੰਦਰ ਸਾਹਿਬ ਤੇ ਬੈਠਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਨਜ਼ਰ ਨਹੀਂ ਆਉਂਦਾ। ਇਹਦਾ ਮਤਲਬ ਇਹ ਹੈ ਕਿ ਸਿਆਸਤ ਵਿੱਚ ਹੁੰਦਿਆਂ ਹੋਇਆਂ ਬੰਦੇ ਨੂੰ ਰੱਬ ਚੇਤੇ ਆਉਂਦਾ ਰਹਿਣਾ ਚਾਹੀਦਾ ਹੈ। ਤੇ ਆਹ ਸਾਈਡਾਂ ਤੋਂ ਲਏ ਗਏ ਸ਼ਾਟ ਹੈ ਦੋਸਤੋ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਬਚਪਨ ਦੇ ਵਿੱਚ ਪਿਤਾ ਗੁਜ਼ਰ ਗਿਆ, ਫਿਰ ਉਹਨਾਂ ਦੇ ਮਾਤਾ ਜੀ ਗੁਜ਼ਰ ਗਏ, ਤਾਂ ਉਹ ਆਪਣੀ ਨਾਨੀ ਕੋਲੇ ਬਾਸਰਕੇ ਗਿੱਲਾਂ ਦੇ ਵਿੱਚ ਜਾ ਕੇ ਰਹਿੰਦੇ ਹੈ, ਜਿੱਥੇ ਉਹ ਨਾਨੀ ਨਾਲ ਦੀਵਾਨ ਸੁਣਨ ਜਾਂਦੇ ਹੈ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ। ਐਸੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ, ਤੀਜੇ ਪਾਤਸ਼ਾਹ ਜੀ ਦੀ, ਸ਼੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਦਾ ਨਾਂ ਸੀ ਭਾਈ ਜੇਠਾ ਜੀ। ਜੇਠਾ ਜੀ ਨੇ ਸੰਗਤ ਕੀਤੀ, ਜਿਹਨੂੰ ਕਹਿੰਦੇ ਸੀ ਨਾ ਕਿ ਇਹ ਤਾਂ ਬਈ ਮੁੰਡਾ ਨਾ ਮਾਂ ਪਿਓ ਵਾਰਾ ਹੋ ਗਿਆ, ਯਤੀਮ ਹੋ ਗਿਆ।
ਤੇ ਆਹ ਢਾਡੀ ਸਿੰਘ ਲੱਗੇ ਪਏ ਐ। ਦੋ ਢਾਡੀ ਵਾਰਾਂ ਗਾਉਣ ਦੀ ਪਰੰਪਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਨੇ ਸ਼ੁਰੂ ਕੀਤੀ ਤੇ ਉਹਨਾਂ ਦੇ ਢਾਡੀ ਸੀ ਭਾਈ ਨੱਥਾ ਤੇ ਅਬਦੁੱਲਾ ਜੀ, ਪਹਿਲੇ ਢਾਡੀ ਸੀ। ਤਾਂ ਆਪਾਂ ਗੱਲ ਨੂੰ ਪੂਰਾ ਕਰੀਏ ਦੋਸਤੋ। ਉਹ ਕਹਿੰਦੇ ਯਤੀਮ ਹੋ ਗਿਆ ਮੁੰਡਾ, ਪਰ ਐਸੀ ਸੇਵਾ ਕਰੀ ਦੋਸਤੋ ਸ੍ਰੀ ਗੁਰੂ ਰਾਮਦਾਸ ਜੀਆਂ ਨੇ ਗੁਰੂ ਅਮਰਦਾਸ ਜੀਆਂ ਦੀ, ਤੇ ਚੌਥੇ ਪਾਤਸ਼ਾਹ ਬਣ ਗਏ। ਗੁਰੂ ਅਮਰਦਾਸ ਜੀਆਂ ਨੇ ਆਪਦੀ ਲੜਕੀ ਬੀਬੀ ਭਾਨੀ ਦਾ ਰਿਸ਼ਤਾ ਵੀ ਕਰਿਆ, ਜਿਹੜੀ ਭਾਨੀ ਜੀਆਂ ਦੇ ਕੁੱਖੋਂ ਗੁਰੂ ਅਰਜਨ ਦੇਵ ਜੀਆਂ ਨੇ ਜਨਮ ਲਿਆ। ਤਾਂ ਉਹ ਜਿਹੜਾ ਯਤੀਮ ਕਹਿੰਦੇ ਸੀ ਲੋਕ ਦੋਸਤੋ, ਆਹ ਤੁਹਾਡੇ ਸਾਹਮਣੇ ਚੱਲ ਰਹੀ ਹੈ ਜਿਹੜੀ ਤਸਵੀਰ, ਇਹ ਸਾਰਾ ਪੁਲ ਸੰਗਤ ਨਾਲ ਭਰਿਆ ਹੋਇਆ ਤੇ 1 ਘੰਟੇ 'ਚ ਅਸੀਂ ਅੰਦਰ ਗਏ ਮੱਥਾ ਟੇਕਣ। ਦੁਪਹਿਰੇ 9 ਵਜੇ ਦਾ ਟਾਈਮ ਸੀ ਤੇ ਅੰਮ੍ਰਿਤ ਵੇਲੇ ਤਾਂ ਤੁਹਾਨੂੰ ਪਤਾ ਹੀ ਹੈ। ਇਹ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਦਰ ਹੈ ਤੇ ਆਹ ਉੱਪਰੋਂ ਲਈਆਂ ਗਈਆਂ ਤਸਵੀਰਾਂ ਦੋਸਤੋ, ਤੀਜੀ ਮੰਜ਼ਿਲ ਤੋਂ, ਸਿਖਰ ਤੋਂ। ਤੇ ਉੱਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਆ, ਦਰਸ਼ਨ ਦੀਦਾਰੇ ਕਰੋ। ਤੇ ਆ ਭਾਈ ਸਾਹਿਬ ਜੀ ਵੱਡੇ ਸਰੂਪ ਤੇ ਪਾਠ ਕਰ ਰਹੇ ਸੀ। ਇੱਕ ਇੱਕ ਸਕਿੰਟ ਦੇ ਸ਼ਾਟ ਲਏ ਗਏ ਆ ਦੋਸਤੋ। ਉਮੀਦ ਕਰਦੇ ਆ ਤੁਹਾਨੂੰ ਪਸੰਦ ਆਏ ਹੋਣਗੇ ਤੇ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਰਿਸ਼ਤੇਦਾਰਾਂ ਨੂੰ, ਕਿਉਂਕਿ ਇਹ ਸ਼ਾਟ ਤੁਹਾਨੂੰ ਕੋਈ ਚੈਨਲ ਨਹੀਂ ਦਿਖਾਉਂਦਾ ਦੋਸਤੋ, ਕਿਉਂਕਿ ਅਗਲਾ ਤਾਂ ਆ ਕੇ ਪਰਕਰਮਾ ਚ ਲਾ ਕੇ ਕੈਮਰਾ। ਤੇ ਆਹ ਜਿਹੜਾ ਸਰੂਪ ਹੈ ਨਾ ਦੋਸਤੋ, ਆਹ ਉੱਪਰ ਲਿਖਿਆ ਹੋਇਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀਆਂ ਨੇ ਸੋਨਾ ਚੜ੍ਹਾਉਣ ਦੀ ਸੇਵਾ ਕਰਵਾਈ। ਇਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਤੇ ਜਿਹੜਾ ਆਪਣਾ ਥੜਾ ਸਾਹਿਬ ਹੈ ਦੋਸਤੋ ਬਾਹਰ, ਇੱਥੋਂ ਅੱਗੇ ਜਾ ਕੇ ਆਪਾਂ ਇੱਥੇ ਤਿੰਨ ਬੇਰੀਆਂ, ਬੇਰ ਬਾਬਾ ਬੁੱਢਾ ਜੀ, ਦੁੱਖ ਭੰਜਣੀ ਬੇਰੀ। ਆਹ ਲੰਗਰ ਦੇ ਦ੍ਰਿਸ਼ ਹੈ ਜਿਹੜਾ ਛੋਟੀ ਇੱਟ ਦਾ ਬਣਿਆ ਹੋਇਆ ਹੈ। ਤੇ ਆਹ ਦੋਸਤੋ ਦੁੱਖ ਭੰਜਣੀ ਬੇਰੀ, ਜਿਹੜੀ ਪਿੱਛੇ ਜਿਹੇ ਆਈ ਸੀ ਨਾ ਫਿਲਮ, ਤੁਸੀਂ ਸਾਰਿਆਂ ਨੇ ਦੇਖੀ ਹੈ ਬੀਬੀ ਰਜਨੀ, ਉਹ ਇਤਿਹਾਸ ਇੱਥੋਂ ਸ਼ੁਰੂ ਹੋਇਆ। ਆਹ ਥੜੇ ਤੇ ਬੈਠ ਕੇ ਗੁਰੂ ਅਰਜਨ ਦੇਵ ਜੀਆਂ ਨੇ 1577 ਦੇ ਵਿੱਚ ਸੇਵਾ ਕਰਵਾਈ। ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।